ਪੰਜਾਬ ਦੇ ਪਾਣੀ ਨੂੰ ਲੈ ਕੇ ਚਿੰਤਾ ਪ੍ਰਗਟ ਕਰ ਰਹੇ ਹਾਂ ਔਰ ਪੰਜਾਬ ਦੇ ਹੱਕ ਦਾ ਪਾਣੀ ਪੰਜਾਬ ਕੋਲ ਰਹੇ, ਇਹਦੇ ਤੇ ਸਵੇਰ ਤੋਂ ਲੈ ਕੇ ਹੁਣ ਤੱਕ ਚਰਚਾ ਚੱਲ ਰਹੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹਨਾ ਕਿ ਪੰਜਾਬ ਬੀਜੇਪੀ ਦਾ ਸਟੈਂਡ ਅੱਜ ਦਾ ਨਹੀਂ, ਬਹੁਤ ਪੁਰਾਣਾ। ਅਨੇਕ ਸਰਕਾਰਾਂ ਆਈਆਂ, ਅਨੇਕ ਸਰਕਾਰਾਂ ਗਈਆਂ, ਅਨੇਕ ਮੁੱਖ ਮੰਤਰੀ ਆਏ। ਬੀਜੇਪੀ ਦਾ ਹੀ ਨਹੀਂ, ਸਾਰੇ ਵੀ ਜਦੋਂ ਜਦੋਂ ਜਿਹੜਾ ਜਿਹੜਾ ਵਿਪਕਸ਼ 'ਚ ਰਿਹਾ, ਪੰਜਾਬ ਦੇ ਪਾਣੀ ਦੇ ਮੁੱਦਿਆਂ ਦੇ ਉੱਤੇ ਹਮੇਸ਼ਾ ਇਕਜੁੱਟਤਾ ਦਿਖਾਈ ਹੈ ਕਿ ਸਾਡੇ ਕੋਲ ਵਾਧੂ ਪਾਣੀ ਹੈ ਨਹੀਂ, ਅਸੀਂ ਉਹ ਪਾਣੀ ਕਿਸੇ ਨੂੰ ਨਹੀਂ ਦੇ ਸਕਦੇ। ਤੇ ਇਸ ਕਰਕੇ ਇਹਦੇ 'ਚ ਕੋਈ ਦੋ ਮਤ ਨਹੀਂ ਹੈ। ਅੱਜ ਜਿਹੜੀ ਸਵੇਰ ਦੀ ਚਰਚਾ ਹੋਈ ਹੈ, ਮੁੱਖ ਮੰਤਰੀ ਜੀ ਨੇ ਬਹੁਤ ਅੱਛਾ ਉਪਰਾਲਾ ਕੀਤਾ ਕਿ ਸਰਵਦਲੀय ਬੈਠਕ ਬੁਲਾਈ। ਜਦੋਂ ਵੀ ਸਟੇਟ ਦੇ ਉੱਤੇ ਕੋਈ ਗੱਲ ਆਂਦੀ ਹੈ ਔਰ ਪਾਣੀਆਂ ਦੀ ਗੱਲ ਆਈ, ਕਿਸਾਨੀ ਦੀ ਗੱਲ ਆਈ, ਪੰਜਾਬ ਦੀ ਗੱਲ ਆਈ, ਉਸ ਵੇਲੇ ਰਾਜਨੀਤਿਕ ਪਾਰਟੀਆਂ ਤੋਂ ਉੱਪਰ ਉੱਠ ਕੇ, ਮੈਂ ਅੱਜ ਵੀ ਜਦੋਂ ਇਸ ਹਾਊਸ 'ਚ ਐਂਟਰ ਕੀਤਾ ਨਾ, ਮੈਂ ਸਵੇਰੇ ਤੁਸੀਂ ਥੋੜਾ ਜਿਹਾ ਕਰ ਗਏ, ਮੈਂ ਪੁਆਇੰਟ ਆਫ ਆਰਡਰ ਇਹ ਸੀ ਕਿ ਅੱਜ ਤੇ ਅਸੀਂ ਸਾਰਥਕ ਇੱਕ ਚਰਚਾ ਕਰਨ ਆਏ ਹਾਂ। ਅਸੀਂ ਅਲੱਗ-ਅਲੱਗ ਪਾਰਟੀਆਂ ਦੇ ਹੋ ਸਕਦੇ ਹਾਂ, ਸਾਡੀ ਵਿਚਾਰਧਾਰਾ ਅਲੱਗ-ਅਲੱਗ ਹੋ ਸਕਦੀ ਹੈ, ਸਾਡੀ ਸੋਚ ਅਲੱਗ ਹੋ ਸਕਦੀ ਹੈ, ਲੇਕਿਨ ਪੰਜਾਬ ਦੇ ਇਸ ਮਿੱਟੀ ਦਾ ਅੰਨ ਖਾਧਾ, ਇੱਥੋਂ ਦਾ ਪਾਣੀ ਪੀਤਾ, ਜੇ ਇਹਦੇ ਪ੍ਰਤੀ ਵਫਾਦਾਰ ਨਹੀਂ ਹੋ ਸਕਦੇ ਤੇ ਅਸੀਂ ਆਪਣੀਆਂ ਪਾਰਟੀਆਂ ਦੇ ਪ੍ਰਤੀ ਵੀ ਵਫਾਦਾਰ ਨਹੀਂ ਹੋ ਸਕਦੇ। ਇਸ ਕਰਕੇ ਅਸੀਂ ਤੁਹਾਡੇ ਨਾਲ ਚਟਾਨ ਦੀ ਤਰ੍ਹਾਂ ਖੜੇ ਹਾਂ ਮੁੱਖ ਮੰਤਰੀ ਜੀ, ਬੜੀ ਸਾਫ਼ ਜਿਹੀ ਗੱਲ ਹੈ। ਔਰ ਇਹ ਰਾਜਨੀਤਿਕ ਪਾਰਟੀਆਂ ਦਾ ਅਲੱਗ-ਅਲੱਗ, ਤੁਸੀਂ ਸਵੇਰ ਤੋਂ ਲੈ ਕੇ ਨਾ ਜਿਹੜੀ ਚਰਚਾ ਹੋਈ, ਮੈਨੂੰ ਲੱਗਦਾ ਕਿ ਅਗਰ ਇਹ ਸਾਰਥਕ ਚਰਚਾ ਹੁੰਦੀ ਨਾ ਕਿ ਆਪਣੇ ਹੱਕਾਂ ਦੀ ਇਸ ਲੜਾਈ ਦੇ ਲਈ ਕਿਹੜੇ-ਕਿਹੜੇ ਸਟੈਪ ਸਾਨੂੰ ਉਠਾਣੇ ਚਾਹੀਦੇ ਆ। ਹੁਣ ਜੇ ਗਲਤੀਆਂ ਨਾ ਹੋਈਆਂ ਹੁੰਦੀਆਂ, ਤੁਸੀਂ ਕਿਹਾ ਜੀ 59 ਸਾਲ ਉਹਨਾਂ ਨੇ ਰਾਜ ਕੀਤਾ, 10 ਸਾਲ ਨਿਊਨਤਾ ਸਾਡੇ ਚ ਕੱਢੀ। ਅਰੇ ਗਲਤੀਆਂ ਨਹੀਂ ਹੁੰਦੀਆਂ ਤੇ ਇਸ ਤਰੀਕੇ ਨਾਲ ਹਾਊਸ 'ਚ ਬੈਠਣ ਦੀ ਜ਼ਰੂਰਤ ਵੀ ਨਾ ਪੈਂਦੀ ਔਰ ਚਰਚਾ ਦੀ ਜ਼ਰੂਰਤ ਵੀ ਨਾ ਪੈਂਦੀ। ਗਲਤੀਆਂ ਹੋਈਆਂ, ਲੇਕਿਨ ਉਹ ਮੁੱਖ ਮੰਤਰੀ ਜੀ ਨੇ ਉਸ ਦਿਨ ਬੜੀ ਵਧੀਆ ਗੱਲ ਕਹੀ ਕਿ ਵੀ ਇਹ ਸਾਰੀਆਂ ਗੱਲਾਂ ਨੁਕਤਾਚੀਨੀਆਂ ਛੱਡੋ, ਇੱਕ ਠੋਸ ਕੋਈ ਚਰਚਾ ਕਰਕੇ। ਸਵੇਰ ਦੀ ਜਿਹੜੀ ਇੱਕ ਦੂਜੇ ਤੇ ਛੀਟਾਕਸ਼ੀ ਹੋਈ ਹੈ ਨਾ, ਮੈਨੂੰ ਲੱਗਦਾ ਇਹਦੇ ਤੋਂ ਜ਼ਿਆਦਾ ਜ਼ਰੂਰੀ ਇਹ ਹੈ ਕਿ ਅਸੀਂ ਕੋਈ ਪੋਜ਼ਿਟਿਵ ਰੋਡ ਮੈਪ ਬਣਾਈਏ ਕਿ ਅਸੀਂ ਇਸ ਆਪਣੇ ਪਾਣੀ ਨੂੰ ਬਚਾ ਕਿੱਦਾਂ ਸਕਦੇ ਹਾਂ, ਪੰਜਾਬੀਅਤ ਨੂੰ ਕਿੱਦਾਂ ਬਚਾਉਣਾ ਹੈ। ਇਹਦੇ ਉੱਤੇ ਚਰਚਾ ਕਰਕੇ ਅਸੀਂ ਪੂਰੀ ਤਰ੍ਹਾਂ ਨਾਲ ਤੁਹਾਡੇ ਨਾਲ ਖੜੇ ਹਾਂ। ਪਰ ਮੁੱਖ ਮੰਤਰੀ ਜੀ, ਹੁਣ ਮੈਨੂੰ ਨਹੀਂ ਪਤਾ ਕਾਰਨ ਕੀ ਹੋਇਆ, 3 ਸਾਲ ਦਾ ਤੁਸੀਂ ਲੱਡੂ ਭੋਰਦੇ ਰਹੇ। ਮੈਂ ਜਿਹੜਾ ਰਿਕਾਰਡ ਦੇਖ ਰਿਹਾ ਸੀ, ਪਾਣੀ ਜ਼ਿਆਦਾ ਗਿਆ ਜੋ ਉਹਨਾਂ ਦਾ ਹਿੱਸਾ ਬਣਦਾ ਸੀ। ਹੁਣ ਇਹ ਪੰਜਾਬੀਆਂ ਦੀ ਦਿਆਲੂਤਾ ਕਹਿ ਲਈਏ, ਪੰਜਾਬੀਆਂ ਦਾ ਜੋ ਮਰਜ਼ੀ ਕਹਿ ਲਈਏ, ਲੇਕਿਨ 3 ਸਾਲ ਜਿਹੜਾ ਜ਼ਿਆਦਾ ਪਾਣੀ ਗਿਆ, ਸਾਨੂੰ ਉਸ ਵੇਲੇ ਵੀ ਇੱਕ ਵਾਰੀ ਚਰਚਾ ਕਰ ਲੈਣੀ ਚਾਹੀਦੀ ਸੀ। ਮੇਰਾ ਬੜਾ ਸਪਸ਼ਟ ਮਤ ਹੈ ਕਿ ਪੰਜਾਬ ਦੇ ਪਾਣੀਆਂ ਦੀ ਰਾਖੀ ਹੋਣੀ ਚਾਹੀਦੀ ਹੈ, ਲੇਕਿਨ ਜਿਹੜੀ ਇਹ ਟਾਈਮਿੰਗ ਹੈ ਇਸ ਵੇਲੇ, ਬੜਾ ਉਹਨਾਂ ਨੇ ਵੀ ਜ਼ਿਕਰ ਕੀਤਾ ਆਪਣਾ ਪ੍ਰਿੰਸੀਪਲ ਸਾਹਿਬ ਨੇ ਵੀ, ਅੱਜ ਦੋਵਾਂ ਸਟੇਟਾਂ ਦੇ ਅੰਦਰ ਤਣਾਅ ਨਹੀਂ ਹੋਣਾ ਚਾਹੀਦਾ। ਸਾਡੀ ਲੜਾਈ ਕੋਈ ਹਰਿਆਣਾ ਦੇ ਖਿਲਾਫ ਨਹੀਂ ਹੈ, ਮੰਤਰੀ ਜੀ, ਮੈਂ ਇਸ ਗੱਲ ਨੂੰ ਕਹਿੰਦਾ, ਸਾਡੀ ਹਰਿਆਣਾ ਦੇ ਖਿਲਾਫ ਲੜਾਈ ਨਹੀਂ ਹੈ, ਸਾਡੇ ਆਪਣੇ ਅਧਿਕਾਰ ਦੀ ਰਾਖੀ ਦੀ ਲੜਾਈ ਹੈ ਕਿ ਅਸੀਂ ਪੰਜਾਬ ਦੇ ਪਾਣੀਆਂ ਦੀ ਰਾਖੀ ਦੇ ਲਈ ਬੋਲ ਰਹੇ ਹਾਂ। ਰਹੀ ਗੱਲ ਪੋਲੀਟੀਕਲ ਪਾਰਟੀਆਂ ਦੀ, ਬਾਜਵਾ ਜੀ, ਹਰਿਆਣਾ ਦੀ ਕਾਂਗਰਸ ਅਲੱਗ ਬੋਲੇਗੀ, ਉਹਨਾਂ ਨੇ ਆਪਣੇ ਅਧਿਕਾਰ ਦੀ ਗੱਲ ਕਰਨੀ ਹੈ। ਉਥੋਂ ਦੀ ਦੂਸਰੀਆਂ ਪਾਰਟੀਆਂ ਅਲੱਗ ਬੋਲਣਗੀਆਂ, ਕਿਉਂਕਿ ਜੇ ਅਸੀਂ ਆਪਣੇ ਅਧਿਕਾਰ ਦੀ ਗੱਲ ਕਰਨੀ, ਉਹਨਾਂ ਨੇ ਵੀ ਕਰਨੀ ਹੈ। ਹੁਣ ਦੇਖੋ, ਸੀਐਮ ਸਾਹਿਬ ਜੀ ਆਪਣਾ ਕੇਜਰੀਵਾਲ ਸਾਹਿਬ, ਉਹਨਾਂ ਨੇ ਐਫੀਡੇਵਿਟ ਦਿੱਤਾ ਕਿ ਦਿੱਲੀ ਦਾ ਵੀ ਹਿੱਸਾ ਪਾਣੀ ਦੇ ਅੰਦਰ ਹੈਗਾ। ਇਸ ਕਰਕੇ ਇਹ ਹੁਣੇ ਇੱਥੇ ਗੱਲ ਆਈ ਨਾ ਕਿ ਉਹਨਾਂ ਨੇ ਜੀ ਉੱਥੇ ਕਿਹਾ, ਚੁਣਾਵ ਤੋਂ ਪਹਿਲਾਂ ਇਹ ਗੱਲ ਕਹੀ ਕਿ ਬਈ ਹਰਿਆਣਾ ਦੇ ਅੰਦਰ ਅਗਰ ਸਾਡੀ ਸਰਕਾਰ ਆਉਂਦੀ ਹੈ ਤੇ ਅਸੀਂ ਹਰਿਆਣਾ ਦੇ ਪਾਣੀ ਦਾ ਹਿੱਸਾ। ਇਹਨੂੰ ਭੁੱਲ ਜਾਓ। ਹਰ ਪੋਲੀਟੀਕਲ ਪਾਰਟੀ ਨੇ ਆਪਣੇ ਆਪਣੇ ਅਧਿਕਾਰ ਦੀ ਗੱਲ ਉੱਥੋਂ ਦੇ ਹਿਸਾਬ ਨਾਲ ਕਹਿਣੀ ਹੈ, ਲੇਕਿਨ ਕਿਆ ਅਸੀਂ ਸਾਰੇ ਪੰਜਾਬੀ ਬਣ ਕੇ ਪਾਰਟੀ ਤੋਂ ਉੱਪਰ ਉੱਠ ਕੇ ਇੱਕ ਦੂਜੇ ਦੇ ਪ੍ਰਤੀ ਛੀਟਾ ਕਸ਼ੀ ਕੀਤੇ ਬਿਨਾ ਪੰਜਾਬ ਦੇ ਪਾਣੀ ਦੀ ਰਾਖੀ।
ਠੀਕ ਹੈ ਜੀ।
ਇੱਕ ਮਿੰਟ ਬਸ।
ਤੁਹਾਡੀ ਗੱਲ
ਅੱਜ ਤਾਂ ਦੇ ਦਿਓ, ਮੈਂ ਵਧੀਆ ਗੱਲ ਤਾਂ ਮੈਂ ਦੂਜਾ ਇਨਫਰਾਸਟ੍ਰਕਚਰ, ਅੱਜ ਤਾਂ ਗੱਲ ਤੁਹਾਡੀ ਸੂਟ ਕਰ ਰਹੀ ਹੈ, ਮੇਰੇ ਪੰਜਾਬ ਦੀ ਗੱਲ ਹੈ, ਮੇਰੇ ਪੰਜਾਬ ਨੂੰ ਸੂਟ ਕਰਦੀ ਹੈ।
ਨਹੀਂ, ਗੱਲ ਤੁਹਾਡੀ ਬਿਲਕੁਲ ਠੀਕ ਹੈ, ਆ ਗਈ ਤੁਹਾਡੀ ਗੱਲ। ਨਹੀਂ, ਸਾਰੀਆਂ ਦੇਖੋ,
ਮੇਰਾ ਇਹ ਕਹਿਣਾ ਮੁੱਖ ਮੰਤਰੀ ਜੀ, ਜਿੱਥੇ ਅਸੀਂ ਵਾਧੂ ਪਾਣੀ ਨਹੀਂ ਦੇਣ ਦੀ ਗੱਲ ਕਰ ਰਹੇ ਹਾਂ, ਕਿਆ ਪਾਣੀ ਨੂੰ ਸਾਡੇ ਕੋਲ ਇਨਫਰਾਸਟ੍ਰਕਚਰ ਇਸ ਤਰੀਕੇ ਦਾ ਬਣ ਰਿਹਾ ਕਿ ਵੇਸਟੇਜ ਆਫ ਵਾਟਰ ਘੱਟ ਤੋਂ ਘੱਟ ਹੋਏ?
ਮੈਂ
ਕਿਆ ਅਸੀਂ ਕੋਈ ਨਹਿਰਾਂ ਦਾ ਨੂੰ ਇੱਕ ਦੂਜੇ ਨਾਲ ਜੋੜ ਸਕਦੇ ਹਾਂ? ਫਲੱਡ ਦੀ ਵੀ ਗੱਲ ਆਈ। ਦੇਖੋ, ਅੱਜ ਦੀ ਲੜਾਈ ਨਹੀਂ ਹੈ, ਵਿਸ਼ਵ ਦੇ ਅੰਦਰ ਤੀਸਰਾ ਵਿਸ਼ਵ ਯੁੱਧ ਜਦੋਂ ਵੀ ਹੋਏਗਾ ਪਾਣੀ ਦੇ ਕਾਰਨ ਹੋਏਗਾ। ਲੇਕਿਨ ਅੱਜ ਅਗਰ ਅਸੀਂ ਇੱਥੇ ਕੋਈ ਰੋਡ ਮੈਪ ਪਾਰਟੀ ਬਣਾਉਂਦੀ ਹੈ, ਤੁਸੀਂ ਬਣਾਓ ਇੱਕ ਪ੍ਰਪੋਜ਼ਲ, ਸਾਰੀਆਂ ਨਹਿਰਾਂ ਨੂੰ ਕਿੱਦਾਂ ਜੋੜਿਆ ਜਾ ਸਕਦਾ ਪੰਜਾਬ ਦੇ ਅੰਦਰ, ਇਹ ਜਿਹੜਾ ਵੇਸਟੇਜ ਆਫ ਵਾਟਰ ਹੈ ਉਹ ਨਹੀਂ ਹੋਣਾ ਚਾਹੀਦਾ। ਕਈ ਵਾਰ ਸਾਨੂੰ ਉਹ ਜਿੱਦਾਂ ਉਹ ਕਹਿੰਦੇ ਜੀ ਕਿ ਉਹ ਜਦੋਂ ਬਾੜ੍ਹ ਆ ਜਾਂਦੀ ਹੈ ਤੇ ਉਹ ਕੋਈ ਹੱਕਦਾਰ ਨਹੀਂ ਬਣਦਾ, ਤੇ ਪੰਜਾਬ ਨੂੰ ਬਾੜ੍ਹ ਵੀ ਸਹਿਣੀ ਪੈਂਦੀ ਹੈ। ਔਰ ਪੰਜਾਬ ਨੂੰ ਬਾੜ੍ਹ ਇਕੱਲੇ ਪੰਜਾਬ ਨੂੰ ਨਹੀਂ ਸਹਿਣੀ ਪੈਂਦੀ, ਉਹਨਾਂ ਨੂੰ ਆਪਣੇ ਦੁਸ਼ਮਣਾਂ ਵੱਲ ਵੀ ਪਾਣੀ ਭੇਜਣਾ ਪੈ ਜਾਂਦਾ, ਪਾਕਿਸਤਾਨ ਨੂੰ ਵੀ। ਅਸੀਂ ਆਪਣਾ ਪਾਣੀ ਬਚਾਈਏ ਔਰ ਜੋ ਵੀ road map ਬਣੇਗਾ, ਲੇਕਿਨ ਮੈਨੂੰ ਇਹ ਹੈ ਕਿ ਕੇਵਲ ਇਹ ਮੀਟਿੰਗ ਤੱਕ ਸੀਮਿਤ ਨਾ ਹੋਏ।
Thank you,
ਮਤੇ ਅਨੇਕ ਵਾਰ ਪਾਣੀ ਨੂੰ ਲੈ ਕੇ ਪੇਸ਼ ਹੋਏ ਨੇ ਇੱਥੇ, ਹਰ ਸਰਕਾਰ ਦੇ ਟਾਈਮ ਹੋਏ ਨੇ।
thank you.
ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ।